ਕੌਣ ਆ ਗਿਆ ਹੁਣ ਅੱਧੀ ਰਾਤ? ਖੜ ਜਾ ਪੁੱਤ। ਰੱਜੋ, ਮੈਨੂੰ ਐਂ ਦੱਸ, ਤੂੰ ਕਿੱਥੇ ਵਗ ਗਈ ਸੀ? ਚੱਲ ਰਾਤ ਤਾਂ ਮੈਂ ਆਖਿਆ ਸੌ ਜਾਣ ਦੇ, ਨਾਲੇ ਹਾਲਤ ਜੀ ਵਿਗੜੀ ਪਈ ਸੀ। ਹੁਣ ਤਾਂ ਦੱਸ ਦੇ ਧੀਏ।
ਮਾਂ, ਮੇਰਾ ਇਹ ਦੁਨੀਆ ਤੋਂ ਮਨ ਅੱਕ ਗਿਆ। ਮੈਂ ਵੀ ਆਪਦੇ ਪ੍ਰਗਟ ਕੋਲ ਹੀ ਜਾਣਾ ਚਾਹੁੰਦੀ ਸੀ।
ਪੁੱਤ, ਦੁਨੀਆ ਤੋਂ ਤਾਂ ਮਨ ਅੱਕ ਗਿਆ, ਮਾਂ ਤੋਂ ਵੀ ਅੱਕ ਗਿਆ। ਤੂੰ ਇੱਕ ਵਾਰੀ ਵੀ ਨਹੀਂ ਇਹ ਸੋਚਿਆ ਵੀ ਮੇਰੀ ਮਾਂ ਕਿਹਦੇ ਸਹਾਰੇ ਦਿਨ ਕੱਟੂ? ਇੱਕੋ ਇੱਕ ਤਾਂ ਤੂੰ ਸਹਾਰਾ ਹੈ ਪੁੱਤ ਮੇਰਾ।
ਮਾਂ, ਤੇਰੇ ਕੋਲ ਹੁਣ ਭਾਬੀ ਤਾਂ ਹੈਗੀ ਆ। ਮੇਰੀ ਤਾਂ ਜਿਹੜੀ ਦੁਨੀਆ ਸੀ, ਮੇਰੀ ਤਾਂ ਦੁਨੀਆ ਵੀ ਉੱਜੜ ਗਈ।
ਪੁੱਤ, ਮਰਿਆ ਮਗਰ ਮਰਿਆ ਨਹੀਂ ਜਾਂਦਾ। ਤੂੰ ਸੋਚ ਕੇ ਦੇਖ, ਮੈਂ ਵੀ ਕਿਸੇ ਦਿਨ ਰੰਡੀ ਹੋਈ ਸੀ, ਮੈਂ ਕੀ ਮਰ ਗਈ ਸੀ? ਪੁੱਤ, ਐਂ ਨਹੀਂ ਕਰਦੇ ਹੁੰਦੇ, ਮਾੜਾ ਮੋਟਾ ਪਿੱਛੇ ਵੀ ਦੇਖੀਦਾ ਹੁੰਦਾ। ਨਾਲੇ ਕੋਈ ਦੁਨੀਆ ਐਂ ਥੋੜ੍ਹੋ ਹੁੰਦਾ ਵੀ ਦੁਨੀਆ ਬੁਰੀ ਲੱਗਦੀ। ਦੁਨੀਆ ਨੇ ਤੇਰੇ ਨਾਲ ਕੀ ਕੀਤਾ ਹੈ? ਉਹ ਤਾਂ ਪਰਮਾਤਮਾ ਨੇ ਕੀਤਾ ਹੈ ਜੋ ਕੁਛ ਕੀਤਾ ਹੈ। ਜਿਹੜਾ ਕਰਮਾਂ 'ਚ ਲਿਖਿਆ ਬਣਦਾ ਤਾਂ ਉਹੀ ਹੈ ਧੀਏ।
ਇਹ ਗੱਲ ਮਾਂ ਤੁਸੀਂ ਸਮਝਦੇ ਆ, ਪਰ ਤੇਰਾ ਭਰਾ ਨਹੀਂ ਨਾ ਸਮਝਦਾ। ਉਹਨੂੰ ਤਾਂ ਭੋਰਾ ਅਫਸੋਸ ਨਹੀਂ ਹੈਗਾ ਵੀ ਮੇਰੀ ਭੈਣ ਦੀ ਧੀ ਦਾ ਘਰ ਉੱਜੜ ਗਿਆ।
ਤੈਨੂੰ ਕੀ ਦੱਸਾਂ ਧੀਏ, ਮਾਮਾ ਤਾਂ ਤੇਰਾ ਤਾਂ ਸਮਝਦਾ ਜੇ ਮੇਰਾ ਸਕਾ ਭਰਾ ਹੁੰਦਾ।
ਮਾਂ, ਸਕਾ ਭਰਾ ਹੁੰਦਾ? ਤੇਰੇ ਕਹਿਣ ਦਾ ਮਤਲਬ ਕੀ ਆ ਮਾਂ? ਮਾਮਾ ਤੇਰਾ ਸਕਾ ਭਰਾ ਨਹੀਂ?
ਪੁੱਤ, ਇਹ ਤਾਂ ਮੇਰੇ ਮੂੰਹੋਂ ਹੀ ਗੱਲ ਨਿਕਲ ਗਈ। ਤੂੰ ਚਾਹ ਪੀ, ਛੱਡ ਖਹਿੜਾ ਇਹ ਗੱਲ ਦਾ, ਚੱਕ ਚਾਹ।
ਨਹੀਂ ਮਾਂ, ਚਾਹ ਤਾਂ ਮੈਂ ਫਿਰ ਪੀਊਂਗੀ। ਤੂੰ ਮੈਨੂੰ ਪਹਿਲਾਂ ਸੱਚ ਦੱਸ ਵੀ ਸੱਚ ਕੀ ਆ। ਨਾਲੇ ਮੂੰਹੋਂ ਤਾਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ ਹੀ ਨਹੀਂ ਹੁੰਦੀਆਂ। ਅੱਜ ਤੱਕ ਪਹਿਲਾਂ ਨਹੀਂ ਤੂੰ ਕਦੇ ਇਹੋ ਜਿਹੇ ਸ਼ਬਦ ਮੂੰਹੋਂ ਕੱਢੇ।
ਉਹ ਪੁੱਤ, ਤੂੰ ਖਹਿੜਾ ਛੱਡ ਦੇ ਗੱਲ ਦਾ, ਕਿਉਂ ਐਵੇਂ ਹਿੰਡ ਪੈ ਕੇ ਖੜ ਗਈ? ਕੋਈ ਗੱਲ ਹੈਗੀ?
ਨਹੀਂ ਮਾਂ, ਤੂੰ ਮੇਰੇ ਤੋਂ ਕੁਛ ਲੁਕਾਉਣੀ ਪਈ ਆ। ਤੈਨੂੰ ਮੇਰੇ ਸਿਰ ਦੀ ਸਹੁੰ ਮਾਂ, ਦੱਸ ਮੈਨੂੰ ਸੱਚ ਕੀ ਆ?
ਰੱਜੋ, ਜਮੀ ਕਮਲੀ ਐ ਤੂੰ ਤਾਂ। ਪੁੱਤ, ਕਿਉਂ ਮਗਰ ਪੈਣੀ ਹੁੰਦੀ ਆ ਹਰੇਕ ਗੱਲ ਦੇ?
ਮਾਂ, ਹੁਣ ਤਾਂ ਮੈਂ ਆਪਦੇ ਸਿਰ ਦੀ ਸਹੁੰ ਖਾਣ ਨੂੰ ਵੀ ਕਿਹਾ।
ਚੰਗਾ, ਜੇ ਨਹੀਂ ਰਹਿੰਦੀ ਨਾ, ਸੁਣ ਫਿਰ। ਜਿਹੜਾ ਤੇਰਾ ਮਾਮਾ ਹੈ, ਇਹ ਤੇਰਾ ਸਕਾ ਮਾਮਾ ਨਹੀਂ, ਕਿਉਂਕਿ ਮੇਰੀ ਮਾਂ ਮਰ ਗਈ ਸੀ, ਤੇਰੇ ਨਾਨੇ ਨੇ ਦੂਜਾ ਵਿਆਹ ਕਰਾ ਲਿਆ ਸੀ। ਇਹ ਦੂਜੇ ਵਿਆਹ ਦੀ ਮਾਂ ਦੇ ਪੇਟੋਂ ਹੈ। ਅਸੀਂ ਮਾਂਵੋਂ ਦੋ, ਪਿਓ ਤੋਂ ਇੱਕ। ਤਾਂ ਕਰਕੇ ਸਾਡਾ, ਪਰ ਮੈਂ ਨਹੀਂ ਸੀ ਚਾਹੁੰਦੀ ਵੀ ਮੈਂ ਤੈਨੂੰ ਦੱਸਾਂ, ਕਿਉਂਕਿ ਤੂੰ ਇਹਨੂੰ ਮਾਮਾ ਸਕਾ ਨਹੀਂ ਮੰਨਣਾ। ਪਰ ਜਦੋਂ ਖੂਨ ਹੀ ਖਰਾਬ ਨਿਕਲਿਆ, ਇਹਨੇ ਬਗਾਨੇ ਵਾਲੀਆਂ ਗੱਲਾਂ ਕਰੀਆਂ, ਹੁਣ ਲੁੱਕ ਵੀ ਕੀ ਰੱਖ ਲਾਂ ਧੀਏ। ਤਾਈਓ ਲੋਕ ਕਹਿੰਦੇ ਆ, ਆਪਦਾ ਖੂਨ ਆਪਦਾ ਹੀ ਹੁੰਦਾ, ਬਗਾਨਾ ਰੰਗ ਦਿਖਾ ਗਿਆ। ਧੀਏ, ਇਸੇ ਗੱਲ ਕਰਕੇ ਨਾ ਤੇਰੇ ਨਾਨੇ ਨੇ ਜ਼ਮੀਨ ਦੇ ਦੋ ਹਿੱਸੇ ਕਰਤੇ ਸੀ, ਇੱਕ ਹਿੱਸਾ ਮੇਰੇ ਨਾਂ, ਇੱਕ ਤੇਰੇ ਮਾਮੇ ਦੇ ਨਾਂ।
ਚੱਲ ਹੁਣ ਤਾਂ ਮੈਂ ਤੈਨੂੰ ਦੱਸਤਾ ਨਾ ਸਾਰਾ ਕੁਝ ਵੀ ਅਸੀਂ ਮਾਵਾਂ ਦੋ ਆਂ, ਪਿਓ ਤੋਂ ਇੱਕ।
ਜੇ ਤੂੰ ਮੈਨੂੰ ਕਿਤੇ ਪਹਿਲਾਂ ਦੱਸ ਦਿੰਦੀ ਨਾ ਮਾਂ, ਤਾਂ ਅੱਜ ਮੈਂ ਇਹ ਕਦਮ ਨਹੀਂ ਚੱਕਣਾ ਸੀ।
ਧੀਏ, ਪਰ ਮੈਨੂੰ ਐਂ ਤਾਂ ਦੱਸ ਦੇ, ਤੂੰ ਗਈ ਕਿੱਥੇ ਸੀ?
ਮਾਂ, ਮੈਂ ਨਹਿਰ 'ਚ ਛਾਲ ਮਾਰਨ ਗਈ ਸੀ। ਉਹ ਤਾਂ ਵਰਿੰਦਰ ਵੀਰੇ ਨੇ ਮੈਨੂੰ ਬਚਾ ਲਿਆ, ਨਹੀਂ ਤਾਂ ਮੈਂ ਅੱਜ ਮਰ ਜਾਣਾ ਸੀ ਮਾਂ।
ਮੇਰੀ ਕਮਲੀ ਧੀ, ਨਾ ਤੈਨੂੰ ਇੱਕ ਵਾਰੀ ਵੀ ਆਪਦੀ ਮਾਂ ਦਾ ਫਿਕਰ ਨਹੀਂ ਹੋਇਆ ਵੀ ਮੇਰੀ ਮਾਂ ਕਿਹਦੇ ਸਹਾਰੇ ਦਿਨ ਕੱਟੂ? ਮੇਰੀ ਤਾਂ ਪੁੱਤ ਤੂੰ ਹੀ ਦੁਨੀਆ ਹੈ, ਮੈਂ ਤੇਰੇ ਸਹਾਰੇ ਦਿਨ ਕੱਟ ਰਹੀ ਹਾਂ। ਮਾੜਾ ਮੋਟਾ ਸੋਚਿਆ ਕਰ। ਐਦੂ ਮੁੜ ਕੇ ਨਾ ਰੱਜੋ ਇਹੋ ਜਿਹਾ ਕਦਮ ਨਾ ਚੱਕ ਲਈ ਕਮਲਕੀਏ, ਤੇਰੀ ਮਾਂ ਰੁਲ ਕੇ ਮਰ ਜੂ।
ਮਾਂ, ਤਾਂ ਹੀ ਮੈਂ ਸੋਚਾਂ ਵੀ ਸਕੇ ਮਾਮੇ ਤਾਂ ਇਹੋ ਜਿਹਾ ਕੁਛ ਕਰਦੇ ਨਹੀਂ, ਇਹ ਮਤਰੇਆ ਸੀ ਨਾ ਤਾਂ ਮਤਰੇਆ ਹੀ ਨਿਕਲਿਆ ਮਾਂ। ਕੋਈ ਨਾ ਮਾਂ, ਤੂੰ ਫਿਕਰ ਨਾ ਕਰ, ਪਰ ਤੇਰੀ ਰੱਜੋ ਹੁਣ ਤੈਨੂੰ ਛੱਡ ਕੇ ਕਿਤੇ ਨਹੀਂ ਜਾਊਗੀ ਮਾਂ। ਤੇਰਾ ਮੇਰੇ ਬਿਨਾਂ ਕੋਈ ਨਹੀਂ ਮਾਂ, ਮੈਨੂੰ ਅੱਜ ਪਤਾ ਲੱਗਿਆ। ਤੂੰ ਵੀ ਪਤਾ ਨਹੀਂ ਕਿਵੇਂ ਬਸ ਇੱਕ ਬੰਦਾ ਮਜਬੂਰ ਹੋ ਕੇ ਘਰੇ ਰਹਿੰਦਾ, ਤੇਰੇ ਭਰਾ ਦਾ ਸਹਾਰਾ ਸੀ ਤੈਨੂੰ, ਪਰ ਮਾਂ ਉਹ ਤੇਰਾ ਵੀ ਭਰਾ ਨਹੀਂ, ਤੂੰ ਆਪਦੀ ਧੀ ਤੋਂ ਲੁਕਾ ਕੇ ਰੱਖਿਆ।
ਹਾਂ ਪੁੱਤ, ਤੇਥੋਂ ਬਿਨਾਂ ਮੇਰਾ ਸੱਚੀ ਕੋਈ ਨਹੀਂ ਹੈਗਾ ਦੁਨੀਆ 'ਚ, ਇੱਕ ਤੂੰ ਹੀ ਤਾਂ ਹੈ ਧੀਏ। ਮੈਂ ਤੇਰੇ ਰਾਹੀਂ ਸਾਹ ਲੈਂਦੀ ਆ, ਮੇਰੀ ਜ਼ਿੰਦਗੀ ਤੂੰ ਹੈ।
ਕੋਈ ਨਾ ਮਾਂ, ਤੂੰ ਫਿਕਰ ਨਾ ਕਰ।
ਕਿੰਨਾ ਦਿਨ ਚੜ ਗਿਆ, ਹਲੇ ਤੱਕ ਨਹੀਂ ਚਾਹ ਦੀ ਘੁੱਟ ਲੈ ਕੇ ਆਈ।
ਲੈ ਬਾਈ ਚਾਹ।
ਆਹ, ਕੋਈ ਟਾਈਮ ਹੁੰਦਾ ਭਾਈ ਚਾਹ ਦਾ, ਹੈ?
ਅੱਜ ਬਸ ਮਾੜਾ ਜਿਹਾ ਲੇਟ ਹੋ ਗਏ ਬਾਈ, ਉਹ ਚਾਹ ਤਾਂ ਮੈਂ ਬਣਾਈ ਬੈਠੀ ਸੀ, ਮੈਂ ਕਿਹਾ ਚੱਲ ਫੜਾ ਕੇ ਆਉਣੀ ਆ।
ਮਾੜਾ ਜਿਹਾ ਸੁਨੇਹਾ ਉੱਠ ਖੜਾ ਕਰੋ, ਜਦੋਂ ਤੁਹਾਨੂੰ ਪਤਾ ਬਈ ਮੈਂ ਸੁਨੇਹਾ ਚਾਹ ਪੀਣਾ ਹੈ। ਆਹ ਦੇਖ ਲੈ, ਦਿਨ ਕਿੱਡਾ ਚੜ ਰਿਹਾ।
ਹੋਰ ਬਾਈ, ਦਿਨ ਤਾਂ ਚੜਨਾ ਹੀ ਆ ਫਿਰ ਹੁਣ।
ਦਿਨ ਤਾਂ ਚੜ੍ਹਨੀ ਹੈ।
ਚਲ ਕੋਈ ਨਾ, ਤੇ ਉਹ ਪੀ ਲੈ ਚਾਹ।
ਚਾਹ ਤਾਂ ਮੈਂ ਪੀ ਲੈਣਾ। ਹੁਣ ਤਾਂ ਤੈਨੂੰ ਮੇਰੇ ਤੇ ਭਰੋਸਾ ਹੋ ਗਿਆ, ਹੋ ਗਿਆ ਭਰੋਸਾ। ਦੇਖ ਲਈ ਤੇਰੀ ਕੁੜੀ ਦੀ ਕਰਤੂਤ ਆ, ਹੈ? ਕਰਾਤਾ ਮੂੰਹ ਕਾਲਾ ਮੇਰਾ, ਤੇਰਾ ਵੀ ਪਿੱਛੇ ਹੋਇਆ ਹੈ, ਮੇਰਾ ਕੀ ਇਕੱਲੇ ਦਾ?
ਓਹੋ।
ਉਹ ਕੀ ਹਲੇ ਕਸਰ ਰਹੀ ਉਹ ਨੂੰ ਹਲੇ? ਸਾਰੀ ਰਾਤ ਲੰਘ ਗਈ, ਹੁਣ ਫੇਰ ਨਹੀਂ ਘਰੇ ਵੜੀ। ਮੈਂ ਤੈਨੂੰ ਕਿਹਾ ਤੀ ਵੀ ਇਹ ਨਿਕਲ ਗਈ ਕਿਸੇ ਨਾਲ।
ਮੇਰੇ ਬਾਪ, ਸੁਣ ਲਿਆ ਕਰ ਕਿਸੇ ਦੀ ਗੱਲ।
ਉਹ ਸੁਣਾ ਕੀ ਸੁਣਾ, ਦੱਸ ਦੇ ਤੂੰ ਮੈਨੂੰ।
ਹਾਏ ਬੇ।
ਮੇਰਾ ਬਲੱਡ ਵਧ ਰਿਹਾ, ਮੈਂ ਹੁਣ ਤਾਈ ਤੇ ਕੀ ਮੂੰਹ ਲੈ ਕੇ ਜਾਊਂ ਤਾਈ ਤੇ ਮੈਂ?
ਜੇ ਤੂੰ ਚੁੱਪ ਕਰੇ ਤਾਂ ਮੈਂ ਤੈਨੂੰ ਦੱਸਾਂ। ਤੂੰ ਤਾਂ ਬੋਲੀ ਹੋਈ ਜਾਂਦਾ, ਬੋਲੀ ਹੋਈ ਜਾਂਦਾ। ਉਹ ਕੁੜੀ ਰਾਤ ਦੀ ਆਈ ਹੋਈ ਆ, ਉਦੋਂ ਕਵੇਲਾ ਹੋ ਗਿਆ ਤਾਂ ਕਰਕੇ ਤੈਨੂੰ ਦੱਸਿਆ ਨਹੀਂ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤਾਂ ਬਾਈ ਤਾਂ ਹੁਣ ਪਿਆ, ਆ ਗਈ ਬਾਈ, ਠੀਕ ਠਾਕ ਹੈ ਸਾਰਾ ਕੁਛ।
ਆ ਗਈ ਉਹ?
ਆਹੋ।
ਕਿੰਨੇ ਕਿੰਨੇ ਰਹੀ ਆ ਉਹ?
ਤਾਂ ਫਿਰ ਮੈਨੂੰ ਦੱਸਣਾ ਸੀ ਉਹਦੀ।
ਲੈ, ਉਹ ਤੂੰ ਅੱਜ ਝੁਲਸ ਕੇ ਦਾਰੂ ਪੈ ਗਿਆ। ਮੈਂ ਆਖਿਆ ਚੱਲ ਉਹਦੀ ਹੁਣ ਘੁੱਟ ਪੀਤੀ ਹੋਈ ਐ, ਕਿਉਂ ਦੱਸਣਾ ਹੈਗਾ? ਜੇ ਮੈਂ ਦੱਸਤਾ ਤਾਂ ਹੁਣ ਇੱਥੇ ਹੋਰ ਕੁਝ ਹੋਊਗਾ। ਚੱਲ ਟਿਕ ਜਾ। ਇੱਕ ਉਹ ਟੈਨਸ਼ਨ ਜੀ ਸੀਗੀ, ਉਹਨੂੰ ਗੋਲੀਆਂ ਗੋਲੀਆਂ ਜਿਹੀਆਂ ਦੇ ਕੇ ਅਸੀਂ ਪਾਤਾ।
ਪਾਤਾ ਗੋਲੀਆਂ ਦੇ ਕੇ ਟੈਨਸ਼ਨ ਚ। ਕਾਹਦੀ ਟੈਨਸ਼ਨ ਦੀ ਉਹਨੂੰ? ਕੀ ਹੋ ਗਿਆ? ਗਈ ਕਿੱਥੇ ਦੀ? ਕੁਛ ਤਾਂ ਦੱਸਿਆ ਹੋਣਾ।
ਬਾਈ, ਉਹਨੇ ਮੈਨੂੰ ਸਾਰੀ ਗੱਲ ਇਹ ਦੱਸੀ ਆ। ਉਹ ਕਹਿੰਦੀ ਮਾਂ ਵੀ ਮੇਰਾ ਪਤਾ ਨਹੀਂ ਕੀ ਗੱਲ ਹੋ ਗਈ, ਇੱਕ ਲਖਤ ਘਬਰਾਹਟ ਜਿਹੀ ਹੋ ਗਈ, ਵੀ ਮੈਂ ਆਖਿਆ ਮੈਨੂੰ ਤਾਂ ਦੁਨੀਆ ਚੰਗੀ ਹੀ ਨਹੀਂ ਲੱਗਦੀ। ਕਹਿੰਦੀ ਜਾਣੀ ਮੇਰੇ ਤਾਂ ਜੀ ਜਾ ਉਤਰ ਗਿਆ। ਕਹਿੰਦੀ ਮੈਂ ਤਾਂ ਕੇਰਾਂ ਰਾਹ ਪੈ ਗਈ, ਮੈਨੂੰ ਤਾਂ ਪਤਾ ਨਹੀਂ ਲੱਗਿਆ ਮੈਂ ਕਿਹੜੇ ਰਾਹ ਪੈ ਗਈ ਕਿਹੜੇ ਨਾ, ਵੀ ਐਦੂ ਤਾਂ ਮੈਂ ਮਰੇ ਜਾਵਾਂ। ਵੀ ਕਹਿੰਦੀ ਇੰਨਾ ਮੇਰਾ ਬਸ ਜਿਉਣ ਤੋਂ ਜੀ ਉਤਰ ਗਿਆ।
ਨਾ ਟੈਨਸ਼ਨ ਕਾਹਦੀ ਪੈ ਗਈ? ਕਿਹੜੀ ਗੱਲੋਂ ਜਿਉਣ ਤੋਂ ਜੀ ਉਤਰ ਗਿਆ? ਇਹੋ ਜਿਹਾ ਕੀ ਹੋ ਗਿਆ ਜਿਹੜਾ ਜਿਉਣ ਤੋਂ ਜੀ ਉਤਰ ਗਿਆ, ਟੈਨਸ਼ਨ ਪੈ ਗਈ? ਕਿਹੜੀ ਗੱਲੋਂ ਟੈਨਸ਼ਨ ਪੈ ਗਈ, ਦੱਸ ਤਾਂ ਦੇ।
ਬਾਈ, ਤੈਨੂੰ ਨਹੀਂ ਪਤਾ, ਇੱਕ ਜਦੋਂ ਨਿਆਣੀ ਉਮਰ ਹੋਵੇ ਨਾ, ਉੱਤੋਂ ਵਿਧਵਾ ਹੋ ਜੇ, ਬਹੁਤ ਔਖਾ ਹੈਗਾ। ਪਰ ਨਿਆਣੀ ਸੀ, ਚੱਲ ਗੱਲਾਂ ਦਿਲ ਤੇ ਲਾ ਗਈ। ਜੇ ਹੁਣ ਉਹੀ ਗੱਲ ਕਿਤੇ ਮੇਰੇ ਕੋਲੇ ਕੋਈ ਖੋਲਦੀ ਤਾਂ ਬੋਲ ਕੇ ਗੱਲ ਉਹ ਕਰੇ, ਦੱਸਦੀ ਤਾਂ ਕੋਈ ਗੱਲ ਹੈ ਹੀ ਨਹੀਂ, ਅੰਦਰੋਂ ਅੰਦਰ ਹੀ ਰੋਈ ਜਾਂਦੀ ਹੈ। ਕਦੇ ਕੋਠੇ ਤੇ ਚੜ੍ਹ ਕੇ ਰੋਣ ਲੱਗ ਗਈ, ਕਦੇ ਅੰਦਰ ਵੜ ਕੇ ਰੋਣ ਲੱਗ ਗਈ।
ਮਰ ਜਾਂਦੀ ਕਹਿੰਦੀ ਮੈਂ। ਤੂੰ ਤਾਂ ਮਰੀ ਨਹੀਂ, ਤੂੰ ਤਾਂ ਮਰੀ ਨਹੀਂ। ਤੇਰੇ ਘਰ ਵਾਲਾ ਵੀ ਤੈਨੂੰ ਛੱਡ ਕੇ ਵਗ ਗਿਆ ਤੀ।
ਬਾਈ।
ਮਰਿਆ ਵਰਗੀ ਹੋ ਗਿਆ ਤੀ। ਤੇਰੇ ਤਾਂ ਦਿਮਾਗ ਤੇ ਕਦੇ ਲੋਡ ਪਿਆ ਨਹੀਂ। ਤੂੰ ਤਾਂ ਗਈ ਨਹੀਂ ਕਿਸੇ ਬਾਹਰ ਨਿਕਲੀ ਘਰੋਂ ਵੀ ਹਾਂ ਮੈਂ ਮਰਨ ਜਾਨੀ ਆ।
ਬਾਈ, ਉਹ ਮੇਰੇ ਨਾਲ ਰਲਾਤੀ, ਨਾਲੇ ਮੇਰੇ ਕੋਲ ਤੇ ਇੱਕ ਸਹਾਰਾ ਹੈਗਾ ਸੀ ਧੀ ਦਾ, ਮੈਂ ਤਾਂ ਉਹਦੇ ਨਾਲ ਟਾਈਮ ਪਾਸ ਕਰ ਲਿਆ। ਫਿਰ ਮੈਨੂੰ ਐਂ ਦੀਂਦਾ ਸੀ ਵੀ ਮੈਂ ਆਪਦੇ ਪੇਕਿਆਂ ਦੇ ਘਰੇ ਬੈਠੀ ਆ। ਉਹਨੂੰ ਤਾਂ ਇਹ ਵੀ ਲੱਗਦਾ ਸੀ ਵੀ ਮੈਂ ਨਾਨਕੀ ਆ, ਮੇਰੀ ਇੱਥੇ ਕੋਈ ਪੁੱਗਤ ਨਹੀਂ, ਕੋਈ ਥਾਬਤ ਨਹੀਂ, ਫਿਰ ਮੇਰਾ ਜਵਾਕ ਵੀ ਨਹੀਂ ਕੋਈ। ਤੇ ਉਹੀ ਗੱਲ ਹੈਗੀ ਵੀ ਉਹਨੇ ਚੱਲ ਭਈ ਆਸਰ ਪਾ ਲਿਆ। ਹੁਣ ਮਰਿਆਂ ਤੋਂ ਤਾਂ ਵੱਧ ਮੈਂ ਵੀ ਆ, ਮੇਰਾ ਵੀ ਦਿਮਾਗ ਹੱਲੇ ਤੋਂ ਕਿਤੇ ਘੱਟ ਰਹਿ ਗਿਆ। ਚੱਲ ਠੀਕ ਹੈ ਵੀ ਮੈਂ ਦੋ ਘੜੀਆਂ ਉਹਦੇ ਨਾਲ ਕਦੇ ਹੱਸ ਕੇ ਕਦੇ ਰੋ ਕੇ ਸਮਾਂ ਬਦਲ ਜਾਂਦਾ ਹੈ।
ਓਏ, ਊਂ ਤਾਂ ਨਹੀਂ ਰੋਈਆਂ ਚੜੀ ਤੂੰ? ਊਂ ਤਾਂ ਨਹੀਂ ਰੋਈਆਂ ਚੜੀ? ਹੱਦ ਹੋ ਗਈ ਜਮੀ ਹੁਣ।
ਬਾਈ।
ਮੈਂ ਥਾਣੇ ਜਾ ਕੇ ਰਿਪੋਰਟ ਲਿਖਾ ਕੇ ਆਇਆ, ਸਰਪੰਚ ਨੂੰ ਲੈ ਕੇ, ਨੰਬਰਦਾਰ ਤੇ ਦੋ ਨਾਲ। ਹੈਂ, ਹੁਣ ਮੈਂ ਕੀ ਲੈ ਕੇ ਜਾਊਂਗਾ ਮੂੰਹ ਥਾਣੇ ਦੁਬਾਰੇ? ਕੀ ਕਹੂੰਗਾ ਉੱਥੇ ਵੀ ਹਾਂ ਜੀ ਸਾਡੀ ਕੁੜੀ ਆ ਗਈ ਰਾਤ? ਉਹ ਕੀ ਸੋਚਣਗੇ ਸਰਪੰਚ ਹੋਰੀ? ਮੈਨੂੰ ਪੁੱਛਣਗੇ ਵੀ ਦੱਸ ਭਾਈ ਕਿੱਥੇ ਵਾਗੀ ਦੀ, ਕੀ ਗੱਲ ਹੋ ਗਈ ਤੀ? ਮੈਂ ਕੀ ਕਹੂੰ ਵੀ ਭਾਈ ਕੁੜੀ ਦੇ ਦਿਮਾਗ ਤੇ ਲੋਡ ਪੈ ਗਿਆ, ਤਾਂ ਕਰਕੇ ਕੁੜੀ ਬਾਹਰ ਵਾਗੀ।
ਕੋਈ ਨਾ ਬਾਈ, ਤੂੰ ਐਂ ਕਹਿ ਦੀ।
ਕੋਈ ਨਹੀਂ ਮੰਨਦਾ।
ਮੇਰੀ ਗੱਲ ਤਾਂ ਸੁਣ ਲੈ, ਤੂੰ ਐਂ ਕਹਿ ਦੀ ਵੀ ਅਸੀਂ ਰਿਪੋਰਟ ਡਰਦੇ ਲਿਖਾ ਗਏ ਸੀ ਭਾਈ, ਮਾਹੌਲ ਦੇਖੋ ਕਿਹਾ ਜਿਹਾ ਹੈ ਨਾ, ਵੀ ਕੁੜੀ ਸਾਡੀ ਕਿਤੇ ਕਿਸੇ ਸਹੇਲੀ ਕੋਲੇ ਬੈਠੀ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ, ਫੋਨ ਉਹਦਾ ਕਿਤੇ ਬੰਦ ਹੋ ਗਿਆ ਤੇ ਜਦੋਂ ਆਈ ਸਾਨੂੰ ਉਦੋਂ ਪਤਾ ਲੱਗਿਆ।
ਥਾਣੇ 'ਚ ਤਾਂ ਕਹਿ ਦੂੰ ਮੈਂ, ਸਰਪੰਚ ਹੋਰਾਂ ਨੂੰ ਕੀ ਕਹੂੰ?
ਚਾਹੇ ਕੁਛ ਮਰਜ਼ੀ ਕਹਿ ਲੈ, ਪਰ ਮਨ 'ਚ ਗੱਲ ਅਗਲੇ ਦੇ ਜਾਂਦੀ ਓ ਜਾਂਦੀ ਐ ਵੀ ਕੁੜੀ ਨਾ ਸਾਰਾ ਦਿਨ ਨਹੀਂ ਘਰੇ ਵੜੀ, ਨੇਰੇ ਰਾਤ ਘਰੇ ਵੜੀ ਐ, ਵੀ ਇਹ ਝੂਠ ਬੋਲਦਾ, ਆਪਦੇ ਲਵੋਂ ਗੱਲਾਂ ਬਣਾਉਂਦੇ ਨੇ, ਪੜਦੇ ਪਾਉਂਦੇ ਨੇ ਵੀ ਕੁੜੀ ਤਾਂ ਕਿਸੇ ਮੁੰਡੇ ਨਾਲ ਤੀ।
ਬਾਈ, ਕਿਉਂ ਤੂੰ ਐਡੀ ਗੱਲ ਕਹੀ ਜਾਂਦਾ? ਜਿਹੜੀ ਗੱਲ ਹੈ ਹੀ ਨਹੀਂ, ਉਹ ਬਾਰ-ਬਾਰ ਕਿਉਂ ਮੂਹਰੇ ਲਿਆਉਣਾ ਤੈਂ ਗੱਲ ਨੂੰ? ਤੈਨੂੰ ਕਿਉਂ ਐ ਲੱਗਦਾ ਵੀ ਮੇਰੀ ਰੱਜੋ ਇਹੀ ਜੀ ਹੈ? ਮੇਰੀ ਰੱਜੋ ਨਹੀਂ ਇਹੀ ਜੀ, ਆਪਦੇ ਦੁੱਧ ਤੇ ਮੈਨੂੰ ਭਰੋਸਾ ਹੈ।
ਕੋਈ ਨਾ, ਮੈਂ ਕਰਦਾ ਗੱਲ ਇਹ ਕੁੜੀ ਨਾਲ, ਮੈਂ ਜਾਨਾ, ਮੈਂ ਕਰਦਾ ਗੱਲ, ਤੈਨੂੰ ਨਹੀਂ ਦੱਸਦੀ। ਤੂੰ ਦੇਖੀ ਤੋਤੇ ਵਾਂਗੂ ਬੋਲਦੀ ਵੀ ਮੈਂ ਕਿੱਥੇ ਦੀ ਕਿੱਥੇ ਨਾ।
ਬਾਈ, ਤੇਥੋਂ ਅੱਗੇ ਡਰਦੀ, ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਆਪ ਹੀ ਕਰ ਲਾਂਗੇ ਗੱਲ, ਨਾਲੇ ਉਹਨੇ ਦੱਸਤਾ ਸਾਰਾ ਕੁਝ, ਤੂੰ ਮਾੜਾ ਜਿਹਾ ਉਹਨੂੰ ਠੀਕ ਹੋ ਜਾਣ ਦੇ। ਅੱਗੇ ਉਹ ਮਨ ਤੇ ਅਸਰ ਪਾਈ ਬੈਠੀ ਹੈ, ਹੋਰ ਪਾ ਲੂਗੀ।
ਕਾਹਨੂੰ, ਮੈਨੂੰ ਪਤਾ ਲੱਗਣ ਦੇ ਵੀ ਇਹਨੇ ਕਿੱਥੇ ਖੇ ਖਾਧੀ ਐ। ਨਾਲੇ ਇਹਨੂੰ ਮਾਰੂ, ਨਾਲੇ ਮੈਂ ਮਾਰੂ ਉਹਨੂੰ ਕੰਜਰ ਨੂੰ।
ਓਹੋ, ਊਈਂ ਮੈਂ ਕਹਿੰਦੀ ਆ ਬਈ ਤੇਰਾ ਵੀ ਦਿਮਾਗ ਹੀ ਹੱਲ ਗਿਆ, ਤੂੰ ਹੋਰ ਹੀ ਉਲਟ ਰਾਹ ਪੈ ਗਿਆ। ਕੋਈ ਮਾੜੀ ਮੋਟੀ ਸਿਆਣੀ ਗੱਲ ਕਰ ਲੈ, ਤੂੰ ਸਿਆਣਾ ਬਿਆਣਾ ਹੈਗਾ। ਅੱਜ ਚਾਹ ਪੀ ਲੈ, ਕੋਈ ਬੋਲੀ ਜਾਂਦਾ ਹੈਗਾ ਬਿਨਾਂ ਮਤਲਬ ਤੋਂ। ਚੰਗਾ, ਮੈਂ ਬਹੂ ਨਾਲ ਕੰਮ ਕਰਾ ਲਾਂ।
ਜਾ ਕਰਾ ਦੇ ਕੰਮ।
ਅੱਗੇ ਦਿਨ ਚੜ੍ਹ ਗਿਆ, ਮੈਂ ਧਾਰਾਂ ਕੱਢਣ ਜਾਨੀ ਆ। ਵੀਰ ਬਣ ਕੇ ਤੂੰ ਐਵੇਂ ਨਾ ਵਗ ਜੀਂ ਉਹਦੇ ਕੋਲੇ, ਕੁੜੀ ਕੋਲੇ, ਕਿਤੇ ਲੱਗ ਜੀਂ ਘੂਰਨ। ਮਸਾਂ ਮਾੜੇ ਜਿਹੇ ਟਿਕਾ ਕੇ ਪਾਈ ਆ।
ਟਿਕਾ ਕੇ ਪਾਈ ਐ। ਜਦੋਂ ਸਾਰੇ ਦਿਨ ਨਿਕਲ ਗਈ, ਰਾਤ ਨੂੰ ਘਰੇ ਵੜ ਗਈ, ਟਿਕਾ ਕੇ ਪਾਤੀ। ਹੋਰ ਕੀ ਚਾਹੀਦਾ ਉਹਨੂੰ? ਅੱਜ ਇੱਕ ਦਿਨ ਨਿਕਲੀ ਐ, ਕੱਲ੍ਹ ਨੂੰ ਚਾਰ ਦਿਨ ਨਿਕਲ ਕੇ ਆ ਜੂਗੀ ਘਰੇ ਵੀ ਦਿਮਾਗ ਤੇ ਲੋਡ ਪੈ ਗਿਆ ਤੀ। ਫੇਰ ਪਲੋਸ ਕੇ ਪਾ ਦੀ ਉਹਨੂੰ ਘਰੇ। ਹੋਰ ਕੀ ਚਾਹੀਦਾ ਉਹਨੂੰ? ਗੁੱਤਨੀ ਪੱਟ ਉਹਦੀ, ਚਾਰ ਮਾਰ ਖੌਂਸੜੇ ਉਹਦੇ। ਮੰਨੂ ਕਿਵੇਂ ਨਹੀਂ ਹੋ ਵੀ ਗਈ ਕਿੱਥੇ ਤੀ, ਦਿਮਾਗ ਤੇ ਲੋਡ ਪੈ ਗਿਆ। ਪੁੱਛੂੰ ਤਾਂ ਮੈਂ ਹੈਗਾ ਇਹਨੂੰ ਵੀ ਮੈਨੂੰ ਐ ਦੱਸ ਦੇ ਤੂੰ ਗਈ ਕਿੱਥੇ ਤੀ। ਜੇ ਮੈਨੂੰ ਇਹਨੇ ਦੱਸਤੀ ਨਾ ਗੱਲ ਵੀ ਮੈਂ ਕਿਤੇ ਖੇ ਖਾਂਦੀ ਫਿਰਦੀ ਤੀ, ਤੂੰ ਦੇਖੀਂ ਨੂੰ ਮੈਂ ਮਾਰ ਕੇ ਇਸੇ ਘਰੇ ਦੱਬੂ।